ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਰਿੰਦਰ ਕੌਰ ਜੀ।
ਅੱਛਾ, ਤੇ ਕਿੱਥੇ ਰਹਿੰਦੇ ਤੁਸੀਂ?
ਅਸੀਂ ਇਸਲਾਮਾਬਾਦ ਚੌਂਕ ਅੰਮ੍ਰਿਤਸਰ 'ਚ।
ਤੇ ਕੀ ਮਸਲਾ ਹੋਇਆ ਜੀ?
ਪਤਾ ਨਹੀਂ ਇਹ ਮੁੰਡੇ ਦੀ ਕੋਈ ਲਾਗ ਡਾਟ, ਪਤਾ ਨਹੀਂ ਕਿਸ ਕੇ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕੀ ਲਾਗ ਡਾਟ ਸੀਗੀ। ਤੇ ਜਵਾਈ ਸਾਡੀ ਵੱਡੀ ਭਤੀਜੀ ਮੇਰੀ ਹਸਪਤਾਲ ਦਾਖਲ ਹੈ ਸਿਵਲ ਆਪਣਾ ਸਿਵਲ ਉਹਦੇ ਟੀਵੀ ਸੈਂਟਰ 'ਚ। ਇਹ ਆਇਆ ਸੀ, ਰੋਟੀ ਦੇਣ ਗਿਆ ਉਹਨੂੰ ਤੇ ਰਾਹ 'ਚ ਮੁੰਡਾ ਕੋਈ ਲਵਪ੍ਰੀਤ ਹੈਗਾ, ਉਹਨੇ ਗੋਲੀਆਂ ਮਾਰਤੀਆਂ। ਤੇ ਹਸਪਤਾਲ ਗਈ ਹੈ।
ਹੂੰ
ਮੇਰੇ ਕੋਲ ਪੁੱਤਰ ਹੈਗਾ ਵਾ।
ਉਹਦੇ ਨਾਲ ਹੋਰ ਕੌਣ ਗਿਆ? ਉਹਦਾ ਨੰਬਰ ਦੇ ਦਿਓ ਨਾ। ਤੁਹਾਨੂੰ ਕਿਹੜੇ ਨੰਬਰ ਤੋਂ ਕਾਲ ਆਈ ਹੈ?
ਕੋਲ ਤੇ ਇੱਥੋਂ ਵੇਖ ਲਓ, ਸ਼ਰਨਜੀਤ ਲਿਖਿਆ ਕਿਤੇ, ਪੜ੍ਹ ਕੇ ਵੇਖ ਲਓ, ਮੈਨੂੰ ਇਹ ਨਹੀਂ ਪਤਾ।
ਠੀਕ ਹੈ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਰਿੰਦਰ ਕੌਰ ਜੀ।
ਅੱਛਾ, ਤੇ ਕਿੱਥੇ ਰਹਿੰਦੇ ਤੁਸੀਂ?
ਅਸੀਂ ਇਸਲਾਮਾਬਾਦ ਚੌਂਕ ਅੰਮ੍ਰਿਤਸਰ 'ਚ।
ਤੇ ਕੀ ਮਸਲਾ ਹੋਇਆ ਜੀ?
ਪਤਾ ਨਹੀਂ ਇਹ ਮੁੰਡੇ ਦੀ ਕੋਈ ਲਾਗ ਡਾਟ, ਪਤਾ ਨਹੀਂ ਕਿਸ ਕੇ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕੀ ਲਾਗ ਡਾਟ ਸੀਗੀ। ਤੇ ਜਵਾਈ ਸਾਡੀ ਵੱਡੀ ਭਤੀਜੀ ਮੇਰੀ ਹਸਪਤਾਲ ਦਾਖਲ ਹੈ ਸਿਵਲ ਆਪਣਾ ਸਿਵਲ ਉਹਦੇ ਟੀਵੀ ਸੈਂਟਰ 'ਚ। ਇਹ ਆਇਆ ਸੀ, ਰੋਟੀ ਦੇਣ ਗਿਆ ਉਹਨੂੰ ਤੇ ਰਾਹ 'ਚ ਮੁੰਡਾ ਕੋਈ ਲਵਪ੍ਰੀਤ ਹੈਗਾ, ਉਹਨੇ ਗੋਲੀਆਂ ਮਾਰਤੀਆਂ। ਇੱਕ ਗੋਲੀ ਉਹਦੇ ਮੋਢੇ ਤੇ ਵੱਜੀ ਹੈ ਤੇ ਇੱਕ ਇੱਥੇ ਵੱਜੀ। ਮੁੰਡਾ ਭੱਜਾ ਘਰ ਆਇਆ ਰੋਂਦਾ ਮੇਰੇ ਕੋਲ, ਭੂਆ ਜੀ, ਭੂਆ ਜੀ, ਮੈਂ ਮਰ ਗਿਆ ਜੇ। ਮੈਂ ਪੁੱਤ ਕੀ ਹੋਇਆ? ਇਹ ਮੈਨੂੰ ਲਵ ਗੋਲੀਆਂ ਮਾਰ ਗਿਆ। ਤੇ ਬਸ ਉਹਨੇ ਜੀ ਅਸੀਂ ਸਾਰੀ ਪੁਲਿਸ ਬਹੁਤ ਸੱਦ ਲਈ, ਐਂਬੂਲੈਂਸ ਸੱਦੀ, ਐਂਬੂਲੈਂਸ ਲੱਦ ਕੇ ਲੈ ਗਈ ਮੁੰਡੇ ਨੂੰ। ਹੁਣ ਫਿਰ ਸਿਵਲ ਹਸਪਤਾਲ ਲੈ ਕੇ ਗਈ, ਮੈਨੂੰ ਇਹ ਵੀ ਨਹੀਂ ਪਤਾ ਫਿਰ।
ਪੁਲਿਸ ਕੀ ਕਹਿੰਦੀ ਹੁਣ?
ਪੁਲਿਸ ਵੇਖੋ ਹੁਣ ਕੀ ਕਹਿੰਦੇ ਨੇ, ਉੱਥੋਂ ਤੋਂ ਨਾ ਫੋਨ ਕਰਕੇ ਕਹਿੰਦੇ ਰੇਡ ਪਾ ਦਿੱਤਾ ਕੋਟ ਖਾਲਸਾ। ਇੱਥੋਂ ਤੇ ਲੈ ਗਏ ਨੇ ਮੁੰਡੇ ਨੂੰ ਐਂਬੂਲੈਂਸ 'ਚ ਪਾ ਕੇ।
ਮਾਮਲਾ ਇਸਲਾਮਾਬਾਦ ਜਿਹੜਾ ਹੋਇਆ ਜੀ?
ਉਹ ਇੱਥੇ ਕਰੀਬ ਪੌਣੇ ਕੁ ਗਿਆਰਾਂ ਵਜੇ ਨਾ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਆ। ਅ, ਸ਼ਰਨਜੀਤ ਨਾਂ ਦੀ ਲੇਡੀ ਆ, ਉਹਦਾ ਹਸਬੈਂਡ ਸੀ ਅ, ਅਮਨਪ੍ਰੀਤ, ਉਹਨੂੰ ਗੋਲੀ ਲੱਗੀ ਹੈ।
ਜੀ।
ਉਹ ਕੋਈ ਪੁਰਾਣੇ ਅ, ਕੋਈ ਰਿਲੇਸ਼ਨ ਦੱਸ ਰਿਹਾ ਜੀ, ਨਵਪ੍ਰੀਤ ਨਾਂ ਦਾ ਲੜਕਾ ਹੈ ਸ਼ਾਇਦ, ਉਹਨੇ ਉਹਨੂੰ ਗੋਲੀ ਮਾਰੀ ਹੈ।
ਜੀ।
ਤੇ ਅਗਾਂਹ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਿਵਲ ਹਸਪੀਟਲ ਜਾ ਰਹੇ ਹਾਂ ਤੇ ਚੈੱਕ ਕਰ ਸੀਸੀਟੀਵੀ ਚੈੱਕ ਕਰ ਰਹੇ ਹਾਂ ਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ।
ਸਰ, ਕੋਈ ਸੀਸੀਟੀਵੀ ਆਈ ਸਾਹਮਣੇ?
ਸਰ, ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਦੋ ਦੱਸਦੇ ਆ ਜੀ, ਦੋ ਲੱਗੀਆਂ ਨੇ।
ਕਿੰਨੇ ਜਣੇ ਹੈਗੇ ਸੀ?
ਇੱਕ ਜਣਾ ਸੀ ਜੀ ਲੜਕਾ, ਨਵਪ੍ਰੀਤ ਸੀ ਉਹਦਾ ਨਾਂ, ਤੇ ਬਾਕੀ ਕਰ ਰਹੇ ਹਾਂ ਜੀ ਵੈਰੀਫਾਈ ਸਾਰਾ।
ਠੀਕ।
ਤੇ ਕੋਈ ਕਾਰਵਾਈ ਸਰ?
ਕਾਰਵਾਈ ਹੁਣ ਉਹਦਾ ਬਿਆਨ ਲਿਖਦੇ ਆ ਜੀ, ਮਤਲਬ ਪਹਿਲਾਂ ਲੜਕੇ ਦਾ ਜਾ ਕੇ ਦੇਖਦੇ ਆ ਉਹਦੀ ਕੀ ਪੋਜੀਸ਼ਨ ਹੈਗੀ ਆ, ਫਿਰ ਉਹਦਾ ਬਿਆਨ ਲਿਖ ਕੇ ਅ, ਮੁਕੱਦਮਾ ਦਰਜ ਕਰਾਂਗੇ।
ਠੀਕ ਹੈ, thank you.